ਸੁਹਾਗ ਦੀ ਸੇਜ ਉੱਤੇ ਬੈਠੀ ਪ੍ਰੀਤ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰ ਰਹੀ ਸੀ। ਰਾਤ ਕਾਫ਼ੀ ਬੀਤ ਚੁੱਕੀ ਸੀ। ਬਾਹਰ ਔਰਤਾਂ ਦੇ ਗੀਤ ਗਾਉਣ ਦੀਆਂ ਆਵਾਜ਼ਾਂ ਆ ਰਹੀਆਂ ਨੇ, ਗਿੱਧਾ ਵੀ ਪੈ ਰਿਹਾ ਲੱਗਦਾ। ਕਿਤੇ-ਕਿਤੇ ਥੋੜ੍ਹੀ ਦੇਰ ਬਾਅਦ ਕਿਸੇ ਸ਼ਰਾਬੀ ਦਾ ਲਲਕਾਰਾ ਵੀ ਸੁਣ ਜਾਂਦਾ। ਗਲੀ ਵਿੱਚ ਲੱਗੀਆਂ ਲਾਈਟਾਂ ਦੀ ਰੌਸ਼ਨੀ ਉਹਦੇ ਕਮਰੇ ਤੱਕ ਆ ਰਹੀ ਸੀ। ਡੋਲੀ ਆਈ ਨੂੰ ਕਾਫ਼ੀ ਸਮਾਂ ਲੰਘ ਗਿਆ। ਸੁਹਾਗ ਜੋੜੇ ਵਿੱਚ ਤਿਆਰ-ਸ਼ਿਆਰ ਬੈਠੀ ਨੂੰ ਇੰਤਜ਼ਾਰ ਹੈ ਤਾਂ ਆਪਣੇ ਪਤੀ ਦਾ, ਚਾਅ ਵੀ ਹੈ ਵਿਆਹ ਦਾ, ਪਰ ਫਿਰ ਵੀ ਡਰ ਨਾਲ ਦੁਬਕ ਕੇ ਬੈਠੀ ਹੈ। ਵਿੱਚੋਂ-ਵਿੱਚ ਇੱਧਰ-ਉੱਧਰ ਨਿਗਾਹ ਮਾਰ ਲੈਂਦੀ ਹੈ। ਪੂਰਾ ਕਮਰਾ ਸਜਾਇਆ ਹੋਇਆ, ਗੇਂਦੇ ਦੇ ਫੁੱਲਾਂ ਦੀ ਖੁਸ਼ਬੂ ਉਸ ਨੂੰ ਚੰਗੀ ਲੱਗ ਰਹੀ ਹੈ, ਪਰ ਡਰ ਵੀ ਲੱਗ ਲੱਗ ਰਿਹਾ ਹੈ, ਪਤਾ ਨਹੀਂ ਕਿਹੋ ਜਿਹਾ ਨਿਕਲੇਗਾ ਉਸ ਦੇ ਸੁਪਨਿਆਂ ਦਾ ਰਾਜਕੁਮਾਰ। ਬਚਪਨ ਤੋਂ ਹੀ ਦਾਦੀ ਦੀਆਂ ਕਹਾਣੀਆਂ ਸੁਣਦੀ ਹੁੰਦੀ ਸੀ ਕਿ ਇੱਕ ਦਿਨ ਸੁਪਨਿਆਂ ਦਾ ਰਾਜਕੁਮਾਰ ਘੋੜੇ 'ਤੇ ਸਵਾਰ ਹੋ ਕੇ ਆਵੇਗਾ ਤੇ ਉਸ ਨੂੰ ਦੂਰ ਪਰੀਆਂ ਦੇ ਦੇਸ਼ ਵਿਆਹ ਕੇ ਲੈ ਜਾਵੇਗਾ। ਵਿਚਾਰੀ ਦੇ ਮਾਂ-ਬਾਪ ਤਾਂ ਬਚਪਨ ਵਿੱਚ ਹੀ ਇੱਕ ਹਾਦਸੇ ਦਾ ਸ਼ਿਕਾਰ ਹੋ ਗਏ ਸਨ। ਦਾਦੀ ਨੇ ਬੜੇ ਚਾਵਾਂ ਨਾਲ ਪਾਲਣ-ਪੋਸ਼ਣ ਕੀਤਾ ਤੇ ਦਾਦੀ ਦੇ ਜਾਣ ਪਿੱਛੋਂ ਨਾਨਕੇ ਰਹਿਣ ਲੱਗ ਪਈ ਸੀ ਪ੍ਰੀਤ। ਤੇ ਹੁਣ ਮਾਮਿਆਂ ਨੇ ਵਿਆਹ ਕੀਤਾ ਸੀ ਉਸ ਦਾ। ਸੋਚਦਿਆਂ-ਸੋਚਦਿਆਂ ਮਾਮਿਆਂ ਦੇ ਘਰ ਨਾਨਕੇ ਪਿੰਡ ਪਹੁੰਚ ਜਾਂਦੀ ਹੈ। ਇੰਨਾ ਪਿਆਰ ਤਾਂ ਮਾਵਾਂ ਵੀ ਨਹੀਂ ਕਰਦੀਆਂ ਹੋਣੀਆਂ, ਜਿੰਨਾ ਮਾਮੀਆਂ ਨੇ ਕੀਤਾ। ਆਪਣੀ ਧੀ ਬਣਾ ਕੇ ਰੱਖਿਆ। ਨਾਨੀ ਤੋਂ ਬਗੈਰ ਨਾਨਕੇ ਨਹੀਂ ਹੁੰਦੇ, ਇਹ ਗੱਲ ਵੀ ਝੂਠੀ ਕਰ ਛੱਡੀ ਸੀ ਮਾਮੀਆਂ ਦੇ ਪਿਆਰ ਨੇ। ਕਾਲਜ ਤੱਕ ਪੜ੍ਹਾਇਆ ਵੀ ਤੇ ਪ੍ਰੀਤ ਨੇ ਵੀ ਆਪਣੀ ਜ਼ਿੰਮੇਵਾਰੀ ਸਮਝੀ। ਕਦੀ ਕਿਸੇ ਮੁੰਡੇ ਵੱਲ ਅੱਖ ਚੱਕ ਕੇ ਵੀ ਨਹੀਂ ਸੀ ਵੇਖਿਆ। ਮਾਮਿਆਂ ਦੀ ਪੱਗ ਦਾ ਸਦਾ ਖ਼ਿਆਲ ਉਹਦੇ ਦਿਲ ਵਿੱਚ ਰਿਹਾ। ਮਾਮਿਆਂ ਦੇ ਬੱਚਿਆਂ ਨੂੰ ਵੀ ਛੋਟੇ ਭਰਾਵਾਂ ਵਾਂਗ ਸਮਝਦੀ। ਕਾਲਜ ਤੋਂ ਵਾਪਸ ਆ ਕੇ ਮਾਮੀ ਨਾਲ ਸਾਰਾ ਕੰਮ ਕਰਾਉਂਦੀ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਂਦੀ, ਸਭ ਦੇ ਦਿਲਾਂ 'ਤੇ ਰਾਜ ਕਰਦੀ। ਕਦੋਂ ਜਵਾਨ ਹੋ ਗਈ, ਪਤਾ ਹੀ ਨਹੀਂ ਚੱਲਿਆ। ਵੈਸੇ ਵੀ ਧੀਆਂ ਅਤੇ ਧਰੀਕਾਂ ਦੇ ਵੱਡੇ ਹੁੰਦਿਆਂ ਸਮਾਂ ਹੀ ਕੀ ਲੱਗਦਾ ਹੈ। ਇੰਨੇ ਨੂੰ ਬਾਹਰ ਖੜਕਾ ਹੋਇਆ, ਇੱਕਦਮ ਤਿਬਕ ਗਈ। ਭਾਵੇਂ ਚਾਅ ਵੀ ਸੀ ਉਸ ਨੂੰ ਆਪਣੇ ਵਿਆਹ ਦਾ, ਪਰ ਡਰ ਵੀ ਲੱਗ ਰਿਹਾ ਸੀ ਕਿ ਇੱਕ ਮਰਦ ਉਸ ਨੂੰ ਛੂਹ ਲਵੇਗਾ। ਇਹ ਸੋਚ-ਸੋਚ ਕੇ ਉਹ ਡਰੀ ਜਾਂਦੀ ਸੀ। ਕਾਲਜ ਵਿੱਚ ਉਸ ਦੇ ਨਾਲ ਪੜ੍ਹਦੇ ਰਵੀ ਨੇ ਇੱਕ ਵਾਰ ਮਜ਼ਾਕ ਵਿੱਚ ਉਹਦਾ ਹੱਥ ਫੜ ਲਿਆ ਸੀ। ਉਹਦੇ ਸਾਰੇ ਸਰੀਰ ਵਿੱਚ ਬਿਜਲੀ ਲੰਘ ਗਈ ਸੀ। ਸਾਰਾ ਸਰੀਰ ਕੰਬਣ ਲੱਗ ਪਿਆ ਸੀ। ਪਸੀਨੇ ਨਾਲ ਉਸ ਦਾ ਬੁਰਾ ਹਾਲ ਹੋ ਗਿਆ ਸੀ। ਰਵੀ ਵੀ ਉਸ ਨੂੰ ਵੇਖ ਕੇ ਡਰ ਗਿਆ ਸੀ। ਪ੍ਰੀਤ ਤਾਂ ਬੇਹੋਸ਼ ਹੋ ਗਈ ਸੀ। ਉਸ ਦੀ ਹਾਲਤ ਮੁਰਦਿਆਂ ਵਰਗੀ ਹੋ ਗਈ ਸੀ। ਹੁਣ ਪਤਾ ਨਹੀਂ ਕੀ ਹੋਵੇਗੀ। ਤੇ ਹੁਣ ਇਹ ਸੋਚ-ਸੋਚ ਕੇ ਉਹ ਡਰ ਰਹੀ ਸੀ। ਇੱਕ ਦਿਨ ਗੁਆਂਢ ਵਿੱਚ ਰਹਿੰਦੀ ਭਾਬੀ ਤੋਂ ਉਸ ਨੇ ਵਿਆਹ ਤੇ ਖ਼ਾਸ ਕਰਕੇ ਸੁਹਾਗਰਾਤ ਦੇ ਬਾਰੇ ਪੁੱਛਿਆ।
ਤਾਂ ਭਾਬੀ ਅੱਗੋਂ ਹੱਸ ਪਈ ਕਿ ਕਿੰਨਾ ਚਾਅ ਚੜ੍ਹਿਆ ਹੈ ਮੇਰੀ ਲਾਡਲੀ ਨਨਾਣ ਨੂੰ ਸੁਹਾਗਰਾਤ ਦਾ, ਮਨ ਵਿੱਚ ਲੱਡੂ ਫੁੱਟ ਰਹੇ ਹਨ। ਇਹ ਸੁਣਦਿਆਂ ਹੀ ਉਹ ਸ਼ਰਮ ਨਾਲ ਲਾਲ ਟਮਾਟਰ ਵਰਗੀ ਹੋ ਗਈ। ਫਿਰ ਭਾਬੀ ਨੇ ਹੱਸਦਿਆਂ-ਹੱਸਦਿਆਂ ਸਭ ਕੁਝ ਦੱਸ ਦਿੱਤਾ। ਇਹ ਸੁਣਦਿਆਂ ਹੀ ਉਸ ਦਾ ਡਰ ਹੋਰ ਵਧਦਾ ਜਾ ਰਿਹਾ ਸੀ। ਕਿਸੇ ਨੂੰ ਆਪਣਾ ਸਾਰਾ ਕੁਝ ਸੌਂਪ ਦੇਣਾ ਕਿੰਨਾ ਔਖਾ ਹੁੰਦਾ ਹੈ। ਭਾਬੀ, ਤੁਹਾਡੀ ਗੱਲ ਤਾਂ ਠੀਕ ਹੈ, ਪਰ ਇਸ ਸਭ ਦੀ ਸ਼ੁਰੂਆਤ ਕਿਵੇਂ ਕੀਤੀ ਜਾਵੇਗੀ? ਪ੍ਰੀਤ ਡਰਦੀ ਨੇ ਪੁੱਛਿਆ। ਘਬਰਾ ਨਾ ਭੋਲੀਏ, ਬੇਗਾਨੇ ਪੁੱਤ ਆਪੇ ਸਭ ਕੁਝ ਕਰ ਲੈਣਗੇ, ਤੂੰ ਡਰੀ ਨਾ ਜਾਈਂ, ਬਸ ਉਸ ਦਾ ਸਾਥ ਦਿੰਦੀ ਰਹੀਂ। ਥੋੜ੍ਹਾ ਜਿਹਾ ਔਖਾ ਲੱਗਦਾ ਹੈ, ਪਰ ਬਾਅਦ ਵਿੱਚ ਸਭ ਕੁਝ ਠੀਕ ਹੋ ਜਾਂਦਾ ਹੈ। ਔਖਾ ਲੱਗਦਾ ਹੈ, ਪਰ ਬਾਅਦ ਵਿੱਚ ਸਭ ਕੁਝ ਠੀਕ ਹੋ ਜਾਂਦਾ ਹੈ। ਇਹ ਸ਼ਬਦਾਂ ਦੀ ਸਮਝ ਭਾਵੇਂ ਉਸ ਨੂੰ ਅਜੇ ਨਹੀਂ ਸੀ, ਪਰ ਫਿਰ ਵੀ ਕੋਈ ਹੋਰ ਸਵਾਲ ਪੁੱਛਣਾ ਉਸਨੇ ਠੀਕ ਨਾ ਸਮਝਿਆ। ਭਾਬੀ ਐਵੇਂ ਹੀ ਮਖੌਲ ਉਡਾਵੇਗੀ, ਜੋ ਹੋਵੇਗਾ ਵੇਖੀ ਜਾਵੇਗੀ। ਇੰਨੇ ਨੂੰ ਦਰਵਾਜ਼ੇ 'ਤੇ ਖੜਕਾ ਹੁੰਦਾ ਹੈ। ਉਹ ਇਕੱਠੀ ਜਿਹੀ ਹੋ ਜਾਂਦੀ ਹੈ ਤੇ ਆਪਣਾ ਘੁੰਡ ਹੋਰ ਥੱਲੇ ਕਰ ਲੈਂਦੀ ਹੈ। ਉਸ ਦੇ ਸੁਪਨਿਆਂ ਦਾ ਰਾਜਕੁਮਾਰ, ਉਸ ਦਾ ਸਭ ਕੁਝ ਉਸ ਦੇ ਕੋਲ ਆ ਰਿਹਾ ਸੀ। ਉਹ ਨਿਗਾਹ ਝੁਕਾ ਕੇ ਬੈਠੀ ਸੀ। ਉਸ ਨੂੰ ਲੱਗਦਾ ਸੀ ਕਿ ਉਸ ਦਾ ਮਨਜੀਤ ਹੌਲੀ-ਹੌਲੀ ਜਿਹੀ ਦਰਵਾਜ਼ਾ ਭੇੜੇਗਾ, ਫਿਰ ਕੁੰਡੀ ਲਾ ਦੇਵੇਗਾ ਤੇ ਫਿਰ ਉਸ ਦੇ ਕੋਲ ਆ ਕੇ ਬੈਠੇਗਾ, ਫਿਰ ਘੁੰਡ ਚੁੱਕੇਗਾ ਤੇ ਫਿਰ। ਪਰ ਕਿਸੇ ਵੀ ਦਰਵਾਜ਼ੇ ਜਾਂ ਕੁੰਡੀ ਦੇ ਬੰਦ ਹੋਣ ਦੀ ਆਵਾਜ਼ ਨਾ ਆਈ। ਉਹ ਇੰਤਜ਼ਾਰ ਕਰ ਰਹੀ ਸੀ ਤੇ ਥੋੜ੍ਹੀ ਦੇਰ ਬਾਅਦ ਆਵਾਜ਼ ਆਉਂਦੀ ਹੈ ਉਸ ਦੇ ਸੁਪਨਿਆਂ ਦੇ ਰਾਜਕੁਮਾਰ ਦੀ ਕਿਸੇ ਚੀਜ਼ ਵਿੱਚ ਵੱਜ ਕੇ ਡਿੱਗਣ ਦੀ ਤੇ ਉਹਦੇ ਮੂੰਹੋਂ ਹਾਏ-ਹਾਏ ਕੁਹਾਰਨ ਦੀ। ਪ੍ਰੀਤ ਇੱਕਦਮ ਖੜ੍ਹੀ ਹੋ ਗਈ। ਘੁੰਡ ਪਰ੍ਹਾਂ ਕੀਤਾ ਤੇ ਦੇਖਿਆ ਉਹਦਾ ਰਾਜਕੁਮਾਰ ਮਨਜੀਤ ਹੇਠਾਂ ਡਿੱਗਿਆ ਪਿਆ ਸੀ। ਉਹ ਭੱਜ ਕੇ ਉਸ ਕੋਲ ਜਾਂਦੀ ਹੈ, ਉਸ ਨੂੰ ਬਿਠਾਉਣ ਦੀ ਕੋਸ਼ਿਸ਼ ਕਰਦੀ ਹੈ। ਸ਼ਰਾਬ ਦੀ ਵਾੜ ਸਾਰੇ ਕਮਰੇ ਵਿੱਚ ਫੈਲ ਰਹੀ ਸੀ। ਫੁੱਲਾਂ ਦੀ ਮਹਿਕ ਤੋਂ ਵੀ ਇਹ ਵਾੜ ਜ਼ਿਆਦਾ ਸੀ। ਉਸ ਨੂੰ ਉਲਟੀ ਆਉਣ ਵਾਲੀ ਸੀ। ਬੜੀ ਔਖੀ ਆਪਣੇ ਆਪ ਨੂੰ ਸੰਭਾਲਿਆ। ਫਿਰ ਉਸਨੇ ਵੇਖਿਆ ਕਿ ਉਂਝ ਤਾਂ ਮਨਜੀਤ ਠੀਕ ਹੈ, ਸ਼ਾਇਦ ਸ਼ਰਾਬ ਦੇ ਨਸ਼ੇ ਕਰਕੇ ਉਹਦਾ ਪੈਰ ਅਟਕ ਕੇ ਡਿੱਗ ਪਿਆ ਹੋਵੇ। ਉਹਨੂੰ ਸਹਾਰਾ ਦੇ ਕੇ ਬਿਸਤਰ ਉੱਤੇ ਬਿਠਾ ਦਿੱਤਾ ਤੇ ਜਾ ਕੇ ਕੁੰਡੀ ਬੰਦ ਕਰ ਆਉਂਦੀ ਹੈ। ਉਹ ਨਹੀਂ ਚਾਹੁੰਦੀ ਕਿ ਬਾਹਰ ਕਿਸੇ ਨੂੰ ਕੁਝ ਵੀ ਪਤਾ ਲੱਗੇ ਉਹਦੇ ਡਿੱਗ ਪੈਣ ਦਾ, ਐਵੇਂ ਰੌਲਾ ਪੈ ਜਾਣਾ, ਕਿਤੇ ਤਮਾਸ਼ਾ ਨਾ ਬਣ ਜਾਵੇ ਉਹਦੇ ਰਾਜਕੁਮਾਰ ਦਾ। ਇਹ ਸੋਚ ਕੇ ਉਹ ਚੁੱਪ ਵੱਟ ਜਾਂਦੀ ਹੈ। ਮਨਜੀਤ ਨੂੰ ਤਾਂ ਜਿਵੇਂ ਹੋਸ਼ ਹੀ ਨਹੀਂ ਸੀ। ਪ੍ਰੀਤ ਨੇ ਉਸ ਦੀ ਜੁੱਤੀ ਉਤਾਰ ਕੇ ਉਸ ਨੂੰ ਲਿਟਾ ਦਿੱਤਾ ਤੇ ਆਪ ਵੀ ਨਾਲ ਲੇਟ ਜਾਂਦੀ ਹੈ।
ਬੱਤੀ ਹਾਲੇ ਵੀ ਜਗ ਰਹੀ ਸੀ। ਉਹਦੀ ਨਿਗਾਹ ਜੱਗ ਵਿੱਚ ਪਏ ਦੁੱਧ 'ਤੇ ਜਾਂਦੀ ਹੈ। ਉਹਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਉਂਦੇ ਨੇ। ਕਿੰਨਾ ਚਾਅ ਸੀ ਉਸ ਦੀਆਂ, ਕਿੰਨੀਆਂ ਸੱਧਰਾਂ ਹੁੰਦੀਆਂ ਨੇ ਕੁੜੀਆਂ ਦੀਆਂ, ਆਪਣੇ ਰਾਜਕੁਮਾਰ ਨੂੰ ਲੈ ਕੇ, ਆਪਣੇ ਜੀਵਨ ਸਾਥੀ ਨੂੰ ਲੈ ਕੇ। ਸਭ ਮਿੱਟੀ ਵਿੱਚ ਮਿਲ ਗਈਆਂ ਜਾਪਦੀਆਂ ਸਨ। ਨਵੀਂ ਜ਼ਿੰਦਗੀ ਦੇ ਆਗਾਜ਼ ਦੀ ਬੋਹਣੀ ਵੀ ਚੰਗੀ ਨਹੀਂ ਹੋਈ। ਸੁਪਨੇ ਟੁੱਟ ਗਏ ਜਾਪਦੇ ਸਨ। ਸ਼ਰਾਬੀਆਂ ਬਾਰੇ ਸੁਣਿਆ ਤਾਂ ਸੀ, ਅੱਜ ਵੇਖ ਵੀ ਲਿਆ। ਪਰ ਉਮੀਦ ਸੀ ਕਿ ਅਗਲੀ ਸਵੇਰ ਉਹਦੇ ਲਈ ਕੋਈ ਸੁੱਖ ਸੁਨੇਹਾ ਲੈ ਕੇ ਆਵੇਗੀ। ਉਹਨੇ ਆਪਣੇ ਮਨਜੀਤ ਵੱਲ ਤੱਕਿਆ। ਉਹ ਨਸ਼ੇ ਵਿੱਚ ਬੇਹੋਸ਼ ਪਿਆ ਤੇ ਬੁੜ-ਬੁੜ ਕਰ ਰਿਹਾ ਸੀ ਤੇ ਉਹਦੀ ਬੁੜ-ਬੁੜ ਵਿੱਚ ਜੋ ਕੁਝ ਉਸਨੇ ਸੁਣਿਆ, ਪ੍ਰੀਤ ਦੇ ਹੋਸ਼ ਉੱਡ ਗਏ ਤੇ ਸਾਰੀ ਰਾਤ ਉਸਨੇ ਜਾਗਦਿਆਂ ਹੀ ਕੱਟ ਲਈ। ਅੱਖਾਂ ਵਿੱਚੋਂ ਸਾਰੀ ਰਾਤ ਲੰਘ ਗਈ। ਸਵੇਰ ਤੱਕ ਪ੍ਰੀਤ ਦਾ ਸਰ੍ਹਾਣਾ ਹੰਝੂਆਂ ਨਾਲ ਭਿੱਜਿਆ ਪਿਆ ਸੀ। ਸਾਰੇ ਸੁਪਨੇ ਉਸਦੇ ਸੁਪਨਿਆਂ ਦੇ ਰਾਜਕੁਮਾਰ ਨੇ ਚਕਨਾ-ਚੂਰ ਕਰ ਦਿੱਤੇ ਸਨ ਤੇ ਸਾਰੀ ਰਾਤ ਉਹ ਬੁੜਬੁੜਾਉਂਦਾ ਰਿਹਾ। ਪ੍ਰੀਤ ਨੂੰ ਜ਼ਿਆਦਾ ਸਮਝ ਤਾਂ ਨਹੀਂ ਸੀ ਲੱਗ ਰਹੀ, ਪਰ ਇਹ ਸ਼ਬਦ ਜ਼ਰੂਰ ਉਸਦੇ ਕੰਨਾਂ ਵਿੱਚ ਪਏ ਸਨ, "ਮੈਂ ਤੇਰੇ ਨਾਲ ਜ਼ਿੰਦਗੀ ਬਤੀਤ ਨਹੀਂ ਕਰ ਸਕਦਾ, ਤੂੰ ਚਲੀ ਜਾ ਇੱਥੋਂ। ਮੇਰਾ ਵਿਆਹ ਤਾਂ ਤੇਰੇ ਨਾਲ ਧੱਕੇ ਨਾਲ ਹੋਇਆ ਹੈ" ਤੇ ਹੋਰ ਪਤਾ ਨਹੀਂ ਕੀ-ਕੀ। ਉਹਦੇ ਸ਼ਬਦ ਅੰਗਿਆਰੇ ਬਣ ਕੇ ਉਹਦੇ ਕੰਨਾਂ ਵਿੱਚ ਪੈ ਰਹੇ ਸਨ। ਇੱਕ ਵਾਰ ਤਾਂ ਮਨ ਕੀਤਾ ਕਿ ਰੌਲਾ ਪਾ ਦੇਵਾਂ, ਇਹ ਉਹਦੇ ਨਾਲ ਕੀ ਹੋ ਰਿਹਾ ਹੈ। ਚੀਖ-ਚੀਖ ਕੇ ਸਭ ਨੂੰ ਇਕੱਠਾ ਕਰ ਲਵਾਂ, ਪਰ ਵਿਚਾਰੀ ਕੀ ਕਰਦੀ? ਹੁਣੇ-ਹੁਣੇ ਆਪਣਾ ਬਣਿਆ ਘਰ, ਉੱਪਰੋਂ ਇਕੱਲੀ, ਨਾਲੇ ਬੇਸੁੱਧ ਪਿਆ ਉਸਦਾ ਰਾਜਕੁਮਾਰ। ਉਸਨੇ ਰੌਲਾ ਪਾਉਣਾ ਠੀਕ ਨਾ ਸਮਝਿਆ। ਸਾਰੀ ਰਾਤ ਡੁਸਕਦੀ ਰਹੀ ਤੇ ਸਵੇਰੇ ਪਤਾ ਨਹੀਂ ਕਦੋਂ ਉਹਦੀ ਅੱਖ ਲੱਗ ਗਈ, ਉਹਨੂੰ ਵੀ ਪਤਾ ਨਾ ਲੱਗਿਆ। ਥੋੜ੍ਹੀ ਦੇਰ ਬਾਅਦ ਜਦੋਂ ਉਹਦੀ ਸੱਸ ਨੇ ਦਰਵਾਜ਼ਾ ਖੜਕਾਇਆ ਤਾਂ ਉਹਦੀ ਨੀਂਦ ਖੁੱਲ੍ਹੀ। ਸਿਰ ਬਹੁਤ ਭਾਰਾ ਹੋ ਗਿਆ ਸੀ। ਅੱਖਾਂ ਪੂਰੀ ਤਰ੍ਹਾਂ ਲਾਲ ਸਨ। ਦਿਨ ਪੂਰੀ ਤਰ੍ਹਾਂ ਚੜ੍ਹਿਆ ਪਿਆ ਸੀ। ਸੂਰਜ ਦੀ ਰੌਸ਼ਨੀ ਨਾਲ ਕਮਰਾ ਭਰ ਗਿਆ ਸੀ। ਉਹਨੇ ਆਸੇ-ਪਾਸੇ ਦੇਖਿਆ ਤਾਂ ਉਹਦਾ ਘਰਵਾਲਾ ਉੱਥੇ ਨਹੀਂ ਸੀ। ਉਹ ਉੱਠ ਕੇ ਕਦੋਂ ਦਾ ਚਲਾ ਗਿਆ, ਉਹਨੂੰ ਪਤਾ ਵੀ ਨਾ ਚੱਲਿਆ। ਉਹਨੂੰ ਘੱਟੋ-ਘੱਟ ਮੇਰੇ ਬਾਰੇ ਤਾਂ ਸੋਚਣਾ ਚਾਹੀਦਾ ਸੀ। ਮੇਰੀਆਂ ਸੱਧਰਾਂ ਇੱਛਾਵਾਂ ਦਾ ਕਤਲ ਹੋ ਗਿਆ ਤੇ ਕਾਤਲ ਵੀ ਉਹੀ ਸੀ। ਸ਼ਰਾਬ ਪੀ ਕੇ ਆਏ ਨੂੰ ਮੈਂ ਸੰਭਾਲਦੀ ਰਹੀ ਤੇ ਹੁਣ ਉਹ ਤਾਂ ਉੱਠ ਕੇ ਚਲਾ ਗਿਆ। ਮੈਨੂੰ ਜਗਾਉਣਾ ਵੀ ਠੀਕ ਨਾ ਸਮਝਿਆ। ਪਰ ਨਹੀਂ, ਕਿੱਥੇ ਫਸ ਗਈ, ਇਹ ਸੋਚ ਕੇ ਮੈਂ ਉਹਦੇ ਸੀਨੇ ਹੌਲ ਪੈ ਰਹੇ ਸਨ। ਇੰਨੇ ਨੂੰ ਉਹਦੀ ਨਨਾਣ ਕਮਰੇ ਵਿੱਚ ਆਈ। "ਹਾਂ ਭਾਬੋ ਰਾਣੀਏ, ਕਿਵੇਂ ਲੰਘੀ ਰਾਤ?"
ਚੰਗੀ ਹੀ ਲੰਘੀ ਹੋਣੀ ਆ। ਲੱਗਦਾ ਹੈ ਸਾਰੀ ਰਾਤ ਸੁੱਤੀ ਨਹੀਂ। ਸੌਣਾ ਵੀ ਕਿਉਂ ਸੀ, ਸੁੱਖ ਨਾਲ ਸ਼ਗਨਾਂ ਵਾਲੀ ਰਾਤ ਸੀ। ਇੱਕ ਹੋਰ ਗੱਲ ਦੱਸ ਭਾਬੀਏ, ਉਹਨੇ ਮੁਸਕਰਾ ਕੇ ਕਿਹਾ। ਪ੍ਰੀਤ ਨੇ ਚਿਹਰਾ ਉੱਪਰ ਕਰ ਲਿਆ ਤੇ ਸਵਾਲ ਦਾ ਇੰਤਜ਼ਾਰ ਕਰਨ ਲੱਗੀ। ਬਾਹਲਾ ਤੰਗ ਤਾਂ ਨਹੀਂ ਕੀਤਾ ਵੀਰੇ ਨੇ? ਅੱਖਾਂ ਹੇਠਾਂ ਕਰ ਲਈਆਂ, ਕੀ ਦੱਸਦੀ ਵਿਚਾਰੀ। ਮਨ ਤਾਂ ਕਰ ਰਿਹਾ ਸੀ ਕਿ ਸਾਰੀ ਕਹਾਣੀ ਉਸ ਨੂੰ ਦੱਸ ਦੇਵੇ ਤੇ ਉੱਚੀ-ਉੱਚੀ ਉਹਦੇ ਗਲ ਲੱਗ ਕੇ ਰੋਣ ਲੱਗ ਪਵੇ। ਪਰ ਪਤਾ ਨਹੀਂ ਕਿਉਂ ਚੁੱਪ ਕਰ ਗਈ। ਸ਼ਾਇਦ ਮਾਮੇ ਦਾ ਖ਼ਿਆਲ ਆ ਗਿਆ, ਜੇਕਰ ਕੋਈ ਉੱਨੀ-ਇੱਕੀ ਗੱਲ ਹੋ ਗਈ ਤਾਂ ਵਿਚਾਰੀ ਕਿੱਥੇ ਜਾਵੇਗੀ। ਬਿਨਾਂ ਮਾਂ-ਬਾਪ ਦੀ ਬੱਚੀ ਨੂੰ ਮਾਮੇ ਨੇ ਇੰਨੇ ਪਿਆਰ ਨਾਲ ਪਾਲਿਆ ਸੀ। ਉਂਜ ਨਨਾਣ ਵੀ ਸੁਭਾਅ ਦੀ ਠੀਕ ਲੱਗ ਰਹੀ ਸੀ, ਇਸ ਲਈ ਉਸ ਨੇ ਕੁਝ ਵੀ ਕਹਿਣਾ ਠੀਕ ਨਾ ਸਮਝਿਆ। ਨਾਲੇ ਜੇਕਰ ਨਨਾਣ ਨੂੰ ਦੱਸਦੀ ਵੀ ਤਾਂ ਕੀ ਦੱਸਦੀ? ਗੁੱਸਾ ਤਾਂ ਆਪਣੇ ਘਰ ਵਾਲੇ 'ਤੇ ਆ ਰਿਹਾ ਸੀ, ਉਸ ਨੇ ਅਜਿਹਾ ਕਿਉਂ ਕੀਤਾ? ਚੱਲ ਭਾਬੋ ਰਾਣੀਏ, ਬੀਬੀ ਕਹਿੰਦੀ ਹੈ ਬਈ ਜਲਦੀ ਤਿਆਰ ਹੋ ਜਾ, ਫਿਰ ਤੂੰ ਆਪਣੇ ਪੇਕੇ ਫੇਰਾ ਪਾ ਕੇ ਵੀ ਜਾਣਾ ਹੈ। ਸ਼ਾਮ ਨੂੰ ਅਸੀਂ ਫਿਰ ਲੈਣ ਵੀ ਆਵਾਂਗੇ। ਤੇਰੇ ਮਾਮੇ ਦਾ ਫ਼ੋਨ ਆਇਆ ਸੀ, ਉਹ ਘਰੋਂ ਨਿਕਲਣ ਹੀ ਵਾਲੇ ਹਨ। ਜਿੰਨੀ ਜਲਦੀ ਜਾਵੇਂਗੀ, ਓਨੀ ਜਲਦੀ ਵਾਪਸ ਵੀ ਤਾਂ ਆਉਣਾ ਹੈ। ਫਿਰ ਤੈਨੂੰ ਵੀ ਤਾਂ ਕਾਹਲੀ ਹੋਣੀ ਹੈ ਜਾ ਕੇ ਵਾਪਸ ਆਉਣ ਦੀ। ਇਹ ਆਖ ਕੇ ਉਹ ਬਾਹਰ ਵੱਲ ਨੂੰ ਤੁਰ ਪਈ। ਪ੍ਰੀਤ ਉੱਠ ਕੇ ਤਿਆਰ ਹੋਣ ਲੱਗੀ। ਇੰਨੀ ਦੇਰ ਨੂੰ ਉਸ ਦੀ ਸੱਸ ਨੇ ਬ੍ਰੇਕਫਾਸਟ ਤਿਆਰ ਕਰ ਦਿੱਤਾ। ਤਿਆਰ ਹੋ ਕੇ ਉਹ ਬਾਹਰ ਆਈ। ਸਰੀਰ ਪੂਰੀ ਤਰ੍ਹਾਂ ਦੁਖ ਰਿਹਾ ਸੀ। ਮਨ ਕਰ ਰਿਹਾ ਸੀ ਕਿ ਸਾਰੀ ਸਾਰਾ ਕੁਝ ਆਪਣੀ ਸੱਸ ਨੂੰ ਦੱਸ ਦੇਵਾਂ। ਦੱਸੇ ਵੀ ਕਿਵੇਂ? ਸ਼ਿਕਾਇਤ ਲਾ ਦੇਵਾਂ, ਸ਼ਰਾਬੀ ਘਰ ਵਾਲਾ ਜੂ ਪੱਲੇ ਪੈ ਗਿਆ ਸੀ। ਉਸ ਦੇ ਸੁਪਨਿਆਂ ਦਾ ਰਾਜਕੁਮਾਰ ਸ਼ਰਾਬੀ। ਪਰ ਜਦੋਂ ਹੀ ਸੱਸ ਸਾਹਮਣੇ ਆਈ, ਉਸ ਨੇ ਝੁੱਕ ਕੇ ਪੈਰੀਂ ਹੱਥ ਲਾਏ ਤਾਂ ਸੱਸ ਨੇ ਮੁਸਕਰਾਉਂਦੇ ਹੋਏ ਕਿਹਾ, ਉੱਠ ਗਈ ਪਿਆਰੀ ਧੀ? ਜਿਉਂਦੀ ਰਹਿ, ਜਵਾਨੀਆਂ ਮਾਣ, ਦੁੱਧੋਂ ਨਹਾ, ਪੁੱਤੋਂ ਫਲ ਪਾ। ਹੋਰ ਪੁੱਤਰ, ਠੀਕ ਰਿਹਾ ਸਭ ਕੁਝ? ਮੈਨੂੰ ਪਤਾ ਹੈ ਕੁਝ ਵੀ ਠੀਕ ਨਹੀਂ ਹੋਣਾ। ਇਹ ਤਾਂ ਸ਼ਰਾਬ ਡੱਫੀ ਫਿਰਦਾ ਸੀ, ਯਾਰਾਂ ਦੋਸਤਾਂ ਨੇ ਪਿਆ ਦਿੱਤੀ ਸੀ। ਕੋਈ ਨਹੀਂ, ਸਭ ਕੁਝ ਠੀਕ ਹੋ ਜਾਣਾ। ਇੰਜ ਕਰ ਮੇਰਾ ਪੁੱਤ, ਰੋਟੀ ਪਾਣੀ ਖਾ ਲਾ, ਫਿਰ ਤੇਰੇ ਮਾਮਾ ਜੀ ਵੀ ਆਉਣ ਵਾਲੇ ਹੋਣੇ ਆ। ਬਾਅਦ ਵਿੱਚ ਸ਼ਾਮ ਨੂੰ ਅਸੀਂ ਵੀ ਲੈ ਜਾਣਾ ਹੈ ਮੇਰੀ ਪਿਆਰੀ ਧੀ। ਪ੍ਰੀਤ ਮੰਜੇ 'ਤੇ ਬੈਠ ਕੇ ਖਾਣਾ ਖਾਣ ਲੱਗ ਪਈ। ਹਾਲੇ ਆਖਰੀ ਰੋਟੀ ਮੁੱਕੀ ਹੀ ਸੀ, ਬਾਹਰੋਂ ਗੱਡੀ ਦੇ ਹਾਰਨ ਦੀ ਆਵਾਜ਼ ਸੁਣਾਈ ਦੇਣ ਲੱਗੀ। ਮਾਮਾ ਜੀ ਆਪਣੇ ਪਰਿਵਾਰ ਸਮੇਤ ਪਹੁੰਚ ਚੁੱਕੇ ਸਨ। ਬਹੁਤ ਸਾਰੇ ਤੋਹਫ਼ੇ ਆਪਣੇ ਪਰਿਵਾਰ ਲਈ ਲੈ ਕੇ ਆਏ ਸਨ। ਪ੍ਰੀਤ ਵੀ ਸੋਚ ਰਹੀ ਸੀ ਕਿ ਕਿੰਨੇ ਪੁੱਠੇ ਰਿਵਾਜ ਹਨ, ਨਾਲੇ ਅਗਲਾ ਧੀ ਦੇਵੇ ਤੇ ਨਾਲੇ ਭਰ-ਭਰ ਪੰਡਾਂ ਦਾਜ, ਤੇ ਮਾਮੇ ਵਿਚਾਰੇ ਨੂੰ ਤਾਂ ਐਵੇਂ ਚੱਟੀ ਪੈ ਗਈ। ਫਿਰ ਵੀ ਵਿਚਾਰੇ ਨੇ ਆਪਣੀ ਹੈਸੀਅਤ ਤੋਂ ਵੱਧ ਕੇ ਕੀਤਾ ਸੀ। ਆਪਣੀ ਵੀ ਧੀ ਜਵਾਨ ਹੋ ਰਹੀ ਹੈ, ਪਰ ਮਾਮੀ ਨੇ ਭੋਰਾ ਪਰਵਾਹ ਨਾ ਕੀਤੀ। ਸੱਚਮੁੱਚ ਦੇਵੀ ਹੈ ਉਹ ਤਾਂ।
ਚਾਹ-ਪਾਣੀ ਪੀਣ ਤੋਂ ਬਾਅਦ ਗੱਡੀ ਮਾਮੇ ਦੇ ਘਰ ਰਵਾਨਾ ਹੋ ਗਈ। ਪ੍ਰੀਤ ਨੂੰ ਨੀਂਦ ਆ ਰਹੀ ਸੀ। ਦਿਲ ਕਰ ਰਿਹਾ ਸੀ ਕਿ ਸੌਂ ਜਾਵੇ, ਪਰ ਰਾਤ ਦੀ ਘਟਨਾ ਸੌਣ ਵੀ ਨਹੀਂ ਦੇ ਰਹੀ ਸੀ। ਸਿਰ ਭਾਰਾ ਹੋ ਰਿਹਾ ਸੀ। ਗੱਡੀ ਜਲਦੀ ਮਾਮੇ ਦੇ ਦਰਵਾਜ਼ੇ 'ਤੇ ਜਾ ਖੜ੍ਹੀ ਹੋਈ। ਸਾਰਿਆਂ ਨੂੰ ਪ੍ਰੀਤ ਨੂੰ ਮਿਲ ਕੇ ਚਾਅ ਚੜ੍ਹ ਗਿਆ। ਪ੍ਰੀਤ ਵੀ ਸਭ ਨੂੰ ਹੱਸ-ਹੱਸ ਕੇ ਮਿਲਣ ਦੀ ਕੋਸ਼ਿਸ਼ ਕਰ ਰਹੀ ਸੀ। ਗਲੀ ਦੀਆਂ ਔਰਤਾਂ ਦੇ ਮੂੰਹੋਂ ਸੁਣਿਆ, ਪ੍ਰੀਤ ਦੀ ਤਾਂ ਕਿਸਮਤ ਜਾਗ ਗਈ। ਵਿਚਾਰੀ ਬਗੈਰ ਮਾਪਿਆਂ ਦੀ ਧੀ ਨੂੰ ਮਾਮੇ ਨੇ ਕਿੰਨਾ ਵਧੀਆ ਵਿਆਹਿਆ ਤੇ ਪਰਿਵਾਰ ਵੀ ਚੰਗਾ ਮਿਲਿਆ। ਚੰਗੇ ਸਰਦਾਰਾਂ ਦਾ ਘਰ ਹੈ, ਚੰਗੀ ਜ਼ਮੀਨ ਜਾਇਦਾਦ, ਐਸ਼ ਕਰੂਗੀ ਪ੍ਰੀਤ। ਗੁਆਂਢਣ ਭਾਬੀ ਵੀ ਮਿਲਣ ਆਈ। ਉਹ ਵੀ ਸਭ ਜਾਣਨ ਲਈ ਕਾਹਲੀ ਸੀ। ਆਉਂਦਿਆਂ ਹੀ ਉਸ ਨੇ ਅੱਖ ਨਾਲ ਇਸ਼ਾਰਾ ਕਰਕੇ ਪੁੱਛਦਿਆਂ ਉਹਦੇ ਮਨ ਵਿੱਚ ਵੀ ਡਰ ਸੀ ਕਿ ਪ੍ਰੀਤ ਵਰਗੀ ਸ਼ਰਮਾਕਲ ਕੁੜੀ ਨੇ ਕਿਤੇ ਪਹਿਲੀ ਰਾਤ ਹੀ ਆਪਣਾ ਘਰ ਵਾਲਾ ਨਾਰਾਜ਼ ਹੀ ਨਾ ਕਰ ਲਿਆ ਹੋਵੇ, ਪਰ ਪ੍ਰੀਤ ਨੇ ਹਾਂ ਵਿੱਚ ਇਸ਼ਾਰਾ ਕਰ ਦਿੱਤਾ। ਇਸ਼ਾਰੇ-ਇਸ਼ਾਰੇ ਵਿੱਚ ਸਾਰੀ ਗੱਲ ਹੋ ਗਈ। ਭਾਬੀ ਨੇ ਮੁਸਕਰਾ ਕੇ ਹੱਥ ਜੋੜ ਕੇ ਪਰਮਾਤਮਾ ਦਾ ਧੰਨਵਾਦ ਕੀਤਾ। ਪਤਾ ਨਹੀਂ ਪ੍ਰੀਤ ਕਰਕੇ ਖੁਸ਼ ਹੋ ਰਹੀ ਸੀ ਜਾਂ ਆਪਣੀ ਕੋਈ ਗੱਲ ਯਾਦ ਕਰਕੇ ਸ਼ੁਕਰਾਨਾ ਕਰ ਰਹੀ ਸੀ। ਪ੍ਰੀਤ ਨੂੰ ਭਾਵੇਂ ਝੂਠਾ ਇਸ਼ਾਰਾ ਹੀ ਕੀਤਾ ਸੀ, ਪਰ ਉਹ ਨਹੀਂ ਚਾਹੁੰਦੀ ਸੀ ਕਿ ਉਹਦੇ ਮਾਮੇ ਨੂੰ ਕਿਸੇ ਗੱਲ ਦਾ ਪਤਾ ਲੱਗੇ ਤੇ ਵਿਚਾਰੇ ਦਾ ਦਿਲ ਟੁੱਟ ਜਾਵੇ। ਸੰਸਕਾਰ ਵੀ ਕੋਈ ਚੀਜ਼ ਹੁੰਦੇ ਆ। ਨਾਲੇ ਇੰਨੀ ਕਾਹਲੀ ਵੀ ਕਾਹਦੀ ਹੈ, ਸ਼ਾਇਦ ਉਹ ਸ਼ਰਾਬ ਨਾ ਪੀਂਦਾ ਹੋਵੇ, ਦੋਸਤਾਂ ਨੇ ਪਿਆ ਦਿੱਤੀ ਹੋਵੇ। ਇਹ ਸੋਚ ਕੇ ਉਹ ਦੜ ਵੱਟ ਗਈ। ਸ਼ਾਮ ਨੂੰ ਮਨਜੀਤ ਆਪਣੇ ਪਰਿਵਾਰ ਨਾਲ ਆ ਪਹੁੰਚਿਆ। ਉਹਦਾ ਚਿਹਰਾ ਵੀ ਬੁਝਿਆ ਹੋਇਆ ਸੀ। ਮਾਮੇ ਨੇ ਪੁੱਛਿਆ, ਕੀ ਗੱਲ ਹੋ ਗਈ ਪੁੱਤਰਾ? ਪਰ ਘੱਟ ਹੀ ਬੋਲਿਆ, ਬਸ ਵਿਆਹ ਕਰਕੇ ਥਕਾਵਟ ਹੈ ਮਾਮਾ ਜੀ। ਕੋਈ ਗੱਲ ਨਹੀਂ ਪੁੱਤਰਾ, ਲਾਹ ਦਈਏ ਤੇਰੀ ਥਕਾਵਟ। ਮਾਮਾ ਜੀ ਨੇ ਹੱਸ ਕੇ ਕਿਹਾ, ਵੇਖ ਲਓ ਜਿਵੇਂ ਤੁਹਾਨੂੰ ਠੀਕ ਲੱਗੇ। ਉਹਨੇ ਇੱਕ ਵਾਰ ਵੀ ਮਨ੍ਹਾ ਨਾ ਕੀਤਾ। ਥੋੜ੍ਹੀ ਦੇਰ ਬਾਅਦ ਬੋਤਲ ਆ ਗਈ। ਸਾਰੇ ਆਓ-ਭਗਤ ਵਿੱਚ ਲੱਗ ਗਏ। ਮਨਜੀਤ ਸੀ ਕਿ ਪੈੱਗ 'ਤੇ ਪੈੱਗ ਚਾੜ੍ਹ ਰਿਹਾ ਸੀ। ਪ੍ਰੀਤ ਦਾ ਦਿਲ ਘਬਰਾ ਰਿਹਾ ਸੀ, ਉਹ ਇੱਥੇ ਹੀ ਨਾ ਕੁਝ ਬੋਲਣ ਲੱਗ ਪਵੇ ਲੱਗ ਪਵੇ। ਸੱਸ ਬੜੀ ਮੁਸ਼ਕਲ ਨਾਲ ਉਸ ਨੂੰ ਉੱਥੋਂ ਲੈ ਕੇ ਤੁਰੀ। ਰਸਤੇ ਵਿੱਚ ਹੀ ਉਹਨੂੰ ਨੀਂਦ ਆ ਗਈ। ਜੇਕਰ ਡਰਾਈਵਰ ਨਾ ਹੁੰਦਾ ਤਾਂ ਗੱਡੀ ਵਾਪਸ ਲਿਆਉਣੀ ਵੀ ਮੁਸ਼ਕਲ ਸੀ। ਘਰ ਆਉਂਦਿਆਂ ਤੱਕ ਉਹ ਬੇਹੋਸ਼ ਹੋਇਆ ਪਿਆ ਸੀ। ਬੜੀ ਮੁਸ਼ਕਲ ਨਾਲ ਘਰ ਪਹੁੰਚੇ ਤੇ ਉਹਨੂੰ ਕਮਰੇ ਤੱਕ ਪਹੁੰਚਾਇਆ। ਮੰਜੇ 'ਤੇ ਪੈਂਦਿਆਂ ਹੀ ਉਹਦੇ ਘਰਾੜੇ ਚਾਲੂ ਹੋ ਗਏ। ਪ੍ਰੀਤ ਨੇ ਇਹ ਰਾਤ ਵੀ ਬੜੀ ਮੁਸ਼ਕਲ ਨਾਲ ਕੱਢੀ। ਸਵੇਰ ਹੁੰਦਿਆਂ ਹੀ ਪ੍ਰੀਤ ਦੀ ਹਾਲਤ ਜ਼ਿਆਦਾ ਵਧੀਆ ਨਹੀਂ ਸੀ। ਸਾਰਾ ਸਰੀਰ ਦੁਖ ਰਿਹਾ ਸੀ, ਬੁਖ਼ਾਰ ਵਾਂਗੂ ਮਹਿਸੂਸ ਹੋ ਰਿਹਾ ਸੀ। ਮਨ ਵਿੱਚ ਇਹ ਡਰ ਸੀ ਕਿ ਸ਼ਰਾਬੀ ਨਾਲ ਜ਼ਿੰਦਗੀ ਕਿਵੇਂ ਕੱਟਾਂਗੀ। ਉਹਦਾ ਮਨ ਉਹਦਾ ਮਨਜੀਤ ਤਾਂ ਉੱਠ ਕੇ ਬਾਹਰ ਚਲਾ ਗਿਆ। ਰਾਤ ਦਾ ਸ਼ਰਾਬ ਨਾਲ ਭੰਨਿਆ ਸਵੇਰੇ-ਸਵੇਰੇ ਬਾਹਰ ਤੁਰ ਗਿਆ।
ਹਾਲੇ ਤੱਕ ਪ੍ਰੀਤ ਨੂੰ ਬੁਲਾਇਆ ਤੱਕ ਨਹੀਂ। ਬੜੀ ਮੁਸ਼ਕਿਲ ਨਾਲ ਉੱਠ ਕੇ ਤਿਆਰ ਹੋਣ ਲੱਗੀ। ਸਹੁਰਾ ਘਰ ਸੀ, ਕਿੰਨੀ ਦੇਰ ਤੱਕ ਪਈ ਰਹਿੰਦੀ? ਭਾਵੇਂ ਉਹਦਾ ਮਨ ਜਮਾਂ ਨਹੀਂ ਸੀ ਕਰ ਰਿਹਾ। ਉੱਠ ਕੇ ਬਾਹਰ ਆਈ ਤਾਂ ਰਿਸ਼ਤੇਦਾਰ ਲਗਭਗ ਜਾਣ ਲਈ ਤਿਆਰ ਖੜ੍ਹੇ ਸਨ। ਥੋੜ੍ਹੀ ਦੇਰ ਬਾਅਦ ਇੱਕ-ਇੱਕ ਕਰਕੇ ਸਾਰੇ ਚਲੇ ਗਏ। ਘਰ ਵਿੱਚ ਕੇਵਲ ਪ੍ਰੀਤ ਰਹਿ ਗਈ ਤੇ ਉਹਦੀ ਸੱਸ। ਸੱਸ ਵੀ ਰਸੋਈ ਵਿੱਚ ਕੁਝ ਕਰ ਰਹੀ ਸੀ। ਪ੍ਰੀਤ ਵੀ ਉੱਥੇ ਜਾ ਕੇ ਪਹੁੰਚੀ। "ਨਾ ਮੇਰੀ ਧੀ, ਇੰਜ ਨਹੀਂ ਆਉਣਾ ਰਸੋਈ ਵਿੱਚ, ਹਾਲੇ ਨਹੀਂ। ਕੁਝ ਦਿਨ ਤੈਨੂੰ ਚੌਂਕੇ ਨਹੀਂ ਚੜ੍ਹਾਉਣਾ। ਤੂੰ ਆਰਾਮ ਕਰ ਹਾਲੇ। ਕੰਮ ਮੈਂ ਕਰ ਸਕਦੀ ਹਾਂ, ਤੂੰ ਸਾਰੀ ਉਮਰ ਕੰਮ ਹੀ ਕਰਨੇ ਹੈ।" ਸੱਸ ਨੇ ਬੜੇ ਪਿਆਰ ਨਾਲ ਪਿਆਰ ਦਿੰਦਿਆਂ ਕਿਹਾ ਤੇ ਪ੍ਰੀਤ ਦੇ ਮੂੰਹੋਂ ਨਿਕਲਿਆ ਕਿ ਆਰਾਮ ਕਿਵੇਂ ਕਰਾਂ? "ਕੀ ਹੋਇਆ ਧੀਏ?" ਸੱਸ ਦੇ ਮੱਥੇ 'ਤੇ ਚਿੰਤਾ ਦੀਆਂ ਲਕੀਰਾਂ ਸਨ। "ਉਹ ਤਾਂ ਮੇਰੇ ਵੱਲ ਵੇਖਦਾ ਵੀ ਨਹੀਂ। ਮੇਰੇ ਤਾਂ ਪੱਲੇ ਸ਼ਰਾਬੀ ਪੈ ਗਿਆ। ਮੇਰੇ ਨਾਲ ਇੱਕ ਵਾਰ ਗੱਲ ਵੀ ਨਹੀਂ ਕੀਤੀ ਆ ਕੇ।" ਪ੍ਰੀਤ ਸੱਸ ਦੇ ਗਲ ਲੱਗ ਕੇ ਰੋਣ ਲੱਗ ਪਈ। "ਹੌਸਲਾ ਰੱਖ ਧੀਏ, ਤੂੰ ਮੇਰੇ ਘਰ ਰੋਣ ਥੋੜ੍ਹੀ ਆਈ ਏਂ। ਜਲਦੀ ਠੀਕ ਹੋ ਜਾਏਗਾ ਸਭ ਕੁਝ। ਮੈਨੂੰ ਪਤਾ ਸੀ ਇਹਨੇ ਕੁਝ ਦਿਨ ਇੰਜ ਹੀ ਕਰਨਾ ਹੈ, ਫਿਰ ਹੌਲੀ-ਹੌਲੀ ਆਪੇ ਠੀਕ ਹੋ ਜਾਵੇਗਾ।" "ਇੰਜ ਹੀ ਕਰਨਾ ਹੈ? ਸਮਝ ਨਹੀਂ ਲੱਗੀ।" ਪ੍ਰੀਤ ਨੇ ਕਿਹਾ। "ਕੁਝ ਨਹੀਂ ਧੀਏ, ਮੁੰਡੇ ਕਰਦੇ ਹੁੰਦੇ ਨੇ।" ਸੱਸ ਦਾ ਰੰਗ ਉੱਡ ਗਿਆ। "ਪਰ ਇਹ ਤਾਂ ਕਹਿੰਦੇ, ਉਹ ਮੈਨੂੰ ਪਿਆਰ ਹੀ ਨਹੀਂ ਕਰਦੇ। ਮੇਰਾ ਵਿਆਹ ਧੱਕੇ ਨਾਲ ਹੋਇਆ।" ਪ੍ਰੀਤ ਨੇ ਚਿੰਤਾ ਕੀਤੀ। "ਤੁਸੀਂ ਮੇਰੇ ਕੋਲੋਂ ਕੁਝ ਲੁਕੋ ਤਾਂ ਨਹੀਂ ਰਹੇ?" "ਲੁਕਾਉਣਾ ਕੀ ਧੀਏ, ਦਰਅਸਲ ਜਦੋਂ ਕਾਲਜ ਪੜ੍ਹਦਾ ਸੀ, ਕਿਸੇ ਕੁੜੀ ਨਾਲ ਚੱਕਰ ਪਾਈ ਫਿਰਦਾ ਸੀ। ਪਤਾ ਨਹੀਂ ਕਿਹਨਾਂ ਦੀ ਕੁੜੀ ਸੀ। ਮੈਂ ਫਿਰ ਵੀ ਵਿਆਹ ਲਈ ਤਿਆਰ ਹੋ ਗਈ ਇਹਦਾ ਵਿਆਹ ਉਹਦੇ ਨਾਲ ਕਰਨ ਨੂੰ। ਉਹ ਹੀ ਛੱਡ ਗਈ ਇਹਨੂੰ। ਸੁਣਿਆ ਉਹਦਾ ਵਿਆਹ ਹੋ ਗਿਆ ਬਾਹਰਲੇ ਮੁਲਕ। ਇਹ ਤਾਂ ਢੇਰੀ ਢਾਹ ਕੇ ਬੈਠ ਗਿਆ। ਐਵੇਂ ਪਾਗਲਾਂ ਵਾਂਗੂੰ ਤੁਰਿਆ ਫਿਰਦਾ ਸੀ। ਮੈਂ ਬਹੁਤ ਸਮਝਾਇਆ, ਇਹਦੇ ਭਾਪੇ ਨੇ ਵੀ ਕਿਹਾ, ਪਰ ਇੰਜ ਹੀ ਕਰਦਾ ਰਿਹਾ। ਫਿਰ ਕਿਸੇ ਨੇ ਸਲਾਹ ਦਿੱਤੀ ਕਿ ਇਹਦਾ ਵਿਆਹ ਕਰ ਦਿਓ, ਆਪੇ ਠੀਕ ਹੋ ਜਾਵੇਗਾ। ਇਹਨੇ ਪਹਿਲਾਂ ਤਾਂ ਪੈਰ ਨਹੀਂ ਲਾਏ, ਫਿਰ ਮੈਂ ਬਾਹਲਾ ਦਬਾਅ ਪਾਇਆ ਤਾਂ ਆਖ਼ਰ ਮੰਨ ਹੀ ਗਿਆ। ਜੇ ਇਹ ਮੰਨ ਗਿਆ ਤਾਂ ਹੀ ਵਿਆਹ ਕੀਤਾ। ਕੁਝ ਦਿਨ ਏਦਾਂ ਹੀ ਕਰੇਗਾ, ਫਿਰ ਠੀਕ ਹੋ ਜੂ। ਤੂੰ ਚਿੰਤਾ ਨਾ ਕਰ।" ਸੱਸ ਨੇ ਸਫ਼ਾਈਆਂ ਦਿੰਦੀ ਨੇ ਕਿਹਾ। ਪ੍ਰੀਤ ਦੇ ਸਿਰ 'ਤੇ ਤਾਂ ਜਿਵੇਂ ਸੱਤ ਘੜੇ ਪਾਣੀ ਦੇ ਪੈ ਗਏ। ਹੰਝੂਆਂ ਦੀ ਧਾਰ ਵਗਣ ਲੱਗ ਪਈ। "ਤਾਂ ਫਿਰ ਤੁਸੀਂ ਮੇਰੇ ਨਾਲ ਵਿਆਹ ਕਰ ਦਿੱਤਾ, ਇਹਦੇ ਵਿੱਚ ਮੇਰਾ ਕੀ ਕਸੂਰ ਸੀ? ਜੇਕਰ ਉਹ ਮੈਨੂੰ ਪਿਆਰ ਨਹੀਂ ਕਰਦਾ ਤਾਂ ਮੈਂ ਜ਼ਿੰਦਗੀ ਕਿਸ ਆਸਰੇ ਕੱਟਾਂ? ਨਾਲੇ ਜੇ ਕੋਈ ਠੀਕ ਨਹੀਂ ਉਹਦਾ ਇਲਾਜ ਕਰਵਾਈਦਾ, ਕਿਸੇ ਦੀ ਧੀ ਦੀ ਜ਼ਿੰਦਗੀ ਬਰਬਾਦ ਨਹੀਂ ਕਰੀਦੀ। ਮੰਨਿਆ ਮੈਂ ਤੇਰੀ ਗੁਨਾਹਗਾਰ ਹਾਂ, ਆਪਾਂ ਰਲ ਕੇ ਇਹਨੂੰ ਠੀਕ ਕਰਾਂਗੇ। ਮੇਰਾ ਇਕਲੌਤਾ ਪੁੱਤਰ ਹੈ, ਹੌਸਲਾ ਰੱਖ ਧੀਏ।"
ਪ੍ਰੀਤ ਦੇ ਨਾਲ ਉਹਦੀ ਸੱਸ ਦੇ ਹੰਝੂ ਵੀ ਡਿੱਗਣ ਲੱਗ ਪਏ। ਦੋਵਾਂ ਦਾ ਰੋ-ਰੋ ਕੇ ਬੁਰਾ ਹਾਲ ਸੀ। ਸੱਸ ਦਾ ਪਿਆਰ ਤਾਂ ਪ੍ਰੀਤ ਨੂੰ ਦਿਨੋਂ-ਦਿਨ ਵਧ ਰਿਹਾ ਸੀ, ਪਰ ਮਨਜੀਤ ਨਾਲ ਇੱਕ ਵਾਰ ਵੀ ਗੱਲ ਨਹੀਂ ਸੀ ਹੋਈ। ਹੁੰਦੀ ਵੀ ਕਿਵੇਂ, ਉਹ ਤਾਂ ਉਸ ਨਾਲ ਬੋਲਦਾ ਹੀ ਨਹੀਂ ਸੀ। ਸਾਰਾ ਦਿਨ ਘਰੋਂ ਬਾਹਰ ਰਹਿੰਦਾ ਸੀ, ਸ਼ਾਮ ਨੂੰ ਡੱਕਿਆ ਆਉਂਦਾ ਤੇ ਦੂਜੇ ਪਾਸੇ ਮੂੰਹ ਕਰਕੇ ਸੌਂ ਜਾਂਦਾ। ਮਾਂ ਵੀ ਕਈ ਵਾਰ ਉਸ ਨੂੰ ਸਮਝਾ ਚੁੱਕੀ ਸੀ ਤੇ ਪ੍ਰੀਤ ਦੀ ਤਾਂ ਕੋਈ ਪੇਸ਼ ਹੀ ਨਹੀਂ ਸੀ ਜਾ ਰਹੀ। ਅੱਜ ਪੂਰੇ ਦਸ ਦਿਨ ਲੰਘ ਚੁੱਕੇ ਸਨ। ਅੱਜ ਫਿਰ ਘਰ ਆਇਆ। ਪ੍ਰੀਤ ਦੀ ਸੱਸ ਨੂੰ ਅਚਾਨਕ ਗੁਆਂਢੀਆਂ ਘਰ ਜਾਣਾ ਪਿਆ। ਮਨਜੀਤ ਇੱਧਰ-ਉੱਧਰ ਮਾਂ ਨੂੰ ਲੱਭਣ ਲੱਗਾ, ਪਰ ਮਾਂ ਨਾ ਦਿਸੀ। ਇੱਧਰ-ਉੱਧਰ ਗੇੜੇ ਮਾਰਦਾ ਰਿਹਾ, ਪਰ ਮਾਂ ਨਜ਼ਰ ਨਹੀਂ ਸੀ ਆ ਰਹੀ। ਪ੍ਰੀਤ ਚੁੱਪਚਾਪ ਸਾਰਾ ਕੁਝ ਵੇਖ ਰਹੀ ਸੀ। ਜਦੋਂ ਕਾਫ਼ੀ ਕੋਸ਼ਿਸ਼ਾਂ ਤੋਂ ਬਾਅਦ ਮਾਂ ਨਾ ਲੱਭੀ ਤਾਂ ਮਨਜੀਤ ਦੇ ਮੂੰਹੋਂ ਨਿਕਲਿਆ, "ਮਾਂ ਕਿੱਥੇ ਹੈ?" ਪ੍ਰੀਤ ਚੁੱਪ ਰਹੀ। ਫਿਰ ਪ੍ਰੀਤ ਵੱਲ ਮੂੰਹ ਕਰਕੇ ਕਿਹਾ, "ਤੈਨੂੰ ਸੁਣਿਆ ਨਹੀਂ, ਮਾਂ ਕਿੱਥੇ ਹੈ?" ਪ੍ਰੀਤ ਨੇ ਦੱਸ ਦਿੱਤਾ ਗੁਆਂਢੀਆਂ ਘਰ ਗਈ ਹੈ, ਪਰ ਅੰਦਰੋਂ ਤਸੱਲੀ ਸੀ ਕਿ ਭਾਵੇਂ ਗੁੱਸੇ ਨਾਲ ਹੀ ਸਹੀ, ਉਸ ਨੇ ਬੁਲਾਇਆ ਤਾਂ ਸਹੀ। ਅੱਜ ਉਸ ਨੂੰ ਇਸ ਘਰ ਵਿੱਚ ਆਉਣ ਦਾ ਅਹਿਸਾਸ ਹੋ ਰਿਹਾ ਸੀ। ਉਸ ਨੂੰ ਲੱਗਿਆ ਅੱਜ ਫਿਰ ਉਹ ਜਿਉਂਦਿਆਂ ਵਿੱਚ ਹੋ ਗਈ ਹੈ। "ਕੁਝ ਚਾਹੀਦਾ ਹੈ?" ਉਸ ਨੇ ਮਨਜੀਤ ਤੋਂ ਪੁੱਛਿਆ। "ਨਹੀਂ, ਬੱਸ ਥੋੜ੍ਹੀ ਭੁੱਖ ਲੱਗੀ ਸੀ। ਤੂੰ ਚਿੰਤਾ ਨਾ ਕਰ, ਮਾਂ ਨੂੰ ਆ ਲੈਣ ਦੇ।" ਮਨਜੀਤ ਅੱਕ ਕੇ ਬੋਲਿਆ। "ਕੋਈ ਨਹੀਂ, ਮੈਂ ਮੈਂ ਪਕਾ ਦਿੰਨੀ ਹਾਂ ਰੋਟੀ।" ਕਹਿ ਕੇ ਉਹ ਰਸੋਈ ਵੱਲ ਤੁਰ ਪਈ। ਉਸ ਨੂੰ ਹੌਸਲਾ ਹੋ ਰਿਹਾ ਸੀ ਕਿ ਹੁਣ ਗੱਡੀ ਪਟੜੀ 'ਤੇ ਆ ਜਾਵੇਗੀ। ਜਲਦੀ ਹੀ ਰੋਟੀ ਪਕਾ ਕੇ ਲੈ ਆਈ। ਰੋਟੀ ਖਾਂਦੇ ਦੇ ਕੋਲ ਬੈਠੀ ਰਹੀ। ਮਨਜੀਤ ਦਾ ਉਸ ਵੱਲ ਧਿਆਨ ਹੀ ਨਹੀਂ ਸੀ। ਜਦੋਂ ਖਾਣਾ ਖ਼ਤਮ ਹੋਇਆ ਤਾਂ ਭਾਂਡੇ ਚੁੱਕਦੀ ਬੋਲੀ, "ਕੁਝ ਹੋਰ ਚਾਹੀਦਾ?" "ਨਹੀਂ," ਮਨਜੀਤ ਨੇ ਕਿਹਾ। "ਇੱਕ ਗੱਲ ਪੁੱਛਾਂ, ਜੇਕਰ ਗੁੱਸਾ ਨਾ ਮੰਨੋ ਤਾਂ?" ਪ੍ਰੀਤ ਨੇ ਰੁਕਦੇ-ਰੁਕਦੇ ਕਿਹਾ। ਉਸ ਨੇ ਕੋਈ ਜਵਾਬ ਨਾ ਦਿੱਤਾ, ਪਰ ਪ੍ਰੀਤ ਆਪ ਹੀ ਬੋਲ ਪਈ, "ਤੁਸੀਂ ਮੇਰੇ ਨਾਲ ਨਹੀਂ ਬੋਲਣਾ ਤੇ ਨਾ ਬੋਲੋ, ਪਰ ਇੱਕ ਗੱਲ ਤਾਂ ਦੱਸ ਦਿਓ, ਮੇਰਾ ਕਸੂਰ ਕੀ ਹੈ?" "ਮੈਂ ਤੇਰੇ ਨਾਲ ਪਿਆਰ ਨਹੀਂ ਕਰਦਾ, ਉਹ ਤਾਂ ਮੈਂ ਜੀਤੀ ਨੂੰ ਕਰਦਾ ਹਾਂ ਤੇ ਉਹ ਵੀ ਮੈਨੂੰ ਛੱਡ ਕੇ ਚਲੀ ਗਈ। ਉਸ ਤੋਂ ਬਗੈਰ ਮੈਂ ਨਹੀਂ ਰਹਿ ਸਕਦਾ। ਮੇਰੇ ਨਾਲ ਧੱਕਾ ਹੋਇਆ ਹੈ, ਮੈਂ ਕੀ ਕਰਾਂ?" ਮਨਜੀਤ ਨੇ ਸ਼ਰਾਬੀ ਹਾਲਤ ਵਿੱਚ ਸਾਰੀ ਕਹਾਣੀ ਸੁਣਾ ਦਿੱਤੀ। ਜਿਸ ਨੂੰ ਪਿਆਰ ਕਰੀਏ ਤੇ ਉਹ ਦੂਰ ਚਲਾ ਜਾਵੇ ਤਾਂ ਇਹ ਹਾਲਤ ਬਣ ਜਾਂਦੀ ਹੈ। ਪਰ ਜੇਕਰ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ ਤੇ ਉਹ ਤੁਹਾਡੇ ਨਾਲ ਸਾਹਮਣੇ ਰਹਿ ਕੇ ਵੀ ਨਾ ਬੋਲੇ ਤਾਂ ਤੁਹਾਡੇ 'ਤੇ ਕੀ ਬੀਤਦੀ ਹੈ, ਤੁਸੀਂ ਕਦੇ ਸੋਚਿਆ ਹੈ? ਪ੍ਰੀਤ ਨੇ ਕਿਹਾ। "ਕੀ ਮਤਲਬ ਹੈ?" "ਮਤਲਬ ਤਾਂ ਸਾਫ਼ ਹੈ, ਮੈਂ ਕਰਦੀ ਹਾਂ ਤੁਹਾਨੂੰ ਪਿਆਰ। ਸੋਚੋ ਮੇਰੇ ਦਿਲ 'ਤੇ ਕੀ ਬੀਤਦੀ ਹੋਵੇਗੀ। ਪਰ ਮੈਂ ਕੀ ਕਰਾਂ, ਹਾਲੇ ਤੈਨੂੰ ਨਹੀਂ ਅਪਣਾ ਸਕਦਾ। ਜੀਤੀ ਦੀ ਯਾਦ ਮੇਰੇ ਦਿਲ 'ਚੋਂ ਭੁਲਾਈ ਨਹੀਂ ਜਾ ਰਹੀ। ਚੱਲ ਕੋਈ ਨਾ, ਤੁਸੀਂ ਆਪਣਾ ਸਮਾਂ ਲਓ, ਮੇਰੇ ਵੱਲ ਵੇਖੋ, ਮੈਂ ਵਾਪਸ ਵੀ ਨਹੀਂ ਜਾ ਸਕਦੀ ਤੇ ਇੱਥੇ ਰਹਿਣਾ ਮੇਰੇ ਲਈ ਨਰਕ ਹੋਇਆ ਪਿਆ ਹੈ। ਆਪਣੇ ਵਿੱਚ ਕੋਈ ਰਿਸ਼ਤਾ ਤਾਂ ਰੱਖ ਸਕਦੇ ਹੋ, ਭਾਵੇਂ ਦੋਸਤੀ ਦਾ ਹੀ ਸਹੀ।"
ਭਾਵੇਂ ਮੈਨੂੰ ਆਪਣੀ ਪਤਨੀ ਨਾ ਸਮਝੋ, ਦੋਸਤ ਤਾਂ ਮੰਨ ਹੀ ਸਕਦੇ ਹੋ।" ਮਨਜੀਤ ਕੁਝ ਨਾ ਬੋਲਿਆ, ਉਸ ਵੱਲ ਵੇਖਦਾ ਰਿਹਾ। "ਤੇ ਜੇਕਰ ਆਪਣੇ ਦੋਸਤ ਦੇ ਕਹੇ 'ਤੇ ਸ਼ਰਾਬ ਛੱਡ ਦੇਵੋਂ ਤਾਂ?" ਮਨਜੀਤ ਨੇ ਉਸ ਵੱਲ ਸਿਰ ਚੁੱਕ ਕੇ ਵੇਖਿਆ ਤੇ ਹਾਂ ਵਿੱਚ ਸਿਰ ਹਿਲਾ ਦਿੱਤਾ। ਪ੍ਰੀਤ ਜਿਵੇਂ ਸਵਰਗ ਵਿੱਚ ਪਹੁੰਚ ਗਈ। ਅੱਜ ਸਭ ਕੁਝ ਠੀਕ ਹੁੰਦਾ ਨਜ਼ਰ ਆ ਰਿਹਾ ਸੀ। ਉਸ ਨੇ ਅਪਣਾਇਆ ਤਾਂ ਸਹੀ, ਭਾਵੇਂ ਦੋਸਤ ਬਣ ਕੇ ਹੀ ਸਹੀ। ਪ੍ਰੀਤ ਹੁਣ ਖੁਸ਼ ਸੀ। ਉਹਨੂੰ ਭਾਵੇਂ ਪਤਨੀ ਦਾ ਦਰਜਾ ਤਾਂ ਨਹੀਂ ਸੀ ਮਿਲਿਆ, ਪਰ ਦੋਸਤ ਬਣ ਕੇ ਇਸ ਘਰ ਵਿੱਚ ਰਹਿਣ ਜੋਗੀ ਤਾਂ ਹੋ ਗਈ ਸੀ। ਨਹੀਂ ਤਾਂ ਮਾਮੇ ਦਾ ਘਰ ਛੱਡਣ ਤੋਂ ਬਾਅਦ ਆਪਣਾ ਘਰ ਵੀ ਆਪਣਾ ਨਹੀਂ ਸੀ ਲੱਗ ਰਿਹਾ। ਹੁਣ ਮਨਜੀਤ ਉਸ ਨੂੰ ਬੁਲਾ ਤਾਂ ਲੈਂਦਾ ਹੈ, ਭਾਵੇਂ ਅੱਖਾਂ ਵਿੱਚ ਅੱਖ ਪਾ ਕੇ ਗੱਲ ਨਹੀਂ ਕਰਦਾ, ਪਰ ਕੋਈ ਚੀਜ਼ ਚਾਹੀਦੀ ਹੋਵੇ ਤਾਂ ਪ੍ਰੀਤ ਕਹਿ ਕੇ ਆਵਾਜ਼ ਮਾਰ ਲੈਂਦਾ ਹੈ। ਭਾਵੇਂ ਉਹਨੂੰ ਪਿਆਰ ਤਾਂ ਨਹੀਂ ਮਿਲ ਸਕਿਆ, ਪਰ ਤਸੱਲੀ ਤਾਂ ਹੈ ਕਿ ਉਹ ਹੌਲੀ-ਹੌਲੀ ਉਸ ਨੂੰ ਪਾ ਲਵੇਗੀ। ਹੁਣ ਸ਼ਰਾਬ ਪੀਣੀ ਵੀ ਤਾਂ ਛੱਡ ਗਿਆ। ਸੱਸ ਦਾ ਪਿਆਰ ਤਾਂ ਮਿਲ ਹੀ ਰਿਹਾ ਸੀ, ਜੋ ਉਸ ਨੂੰ ਮਾਂ ਤੋਂ ਤਾਂ ਜ਼ਿਆਦਾ ਨਹੀਂ ਮਿਲਿਆ, ਮਾਮੀ ਤੋਂ ਬਾਅਦ ਸੱਸ ਤੋਂ ਮਿਲਣ ਲੱਗ ਪਿਆ। ਹੁਣ ਮਨਜੀਤ ਬਾਜ਼ਾਰੋਂ ਉਹਦੇ ਲਈ ਕੁਝ ਖਰੀਦ ਵੀ ਲਿਆਉਂਦਾ। ਉਹਦੇ ਨਾਲ ਸਕੀਰੀ ਵਿੱਚ ਵੀ ਚਲਾ ਜਾਂਦਾ ਸੀ, ਪਰ ਕਮਰੇ ਵਿੱਚ ਵੜਦਿਆਂ ਹੀ ਘਬਰਾ ਜਿਹਾ ਜਾਂਦਾ ਸੀ। ਕਈ ਵਾਰ ਤਾਂ ਪ੍ਰੀਤ ਨੂੰ ਇੰਜ ਲੱਗਦਾ ਕਿ ਇਹ ਆਪਣੀ ਗਲਤੀ ਕਰਕੇ ਸ਼ਰਮਿੰਦਾ ਹੈ। ਉਹ ਉਸ ਦੇ ਨੇੜੇ ਆਉਣਾ ਚਾਹੁੰਦਾ ਹੈ, ਪਰ ਇੱਕ ਸੰਗ ਜਿਹੀ ਉਸ ਨੂੰ ਘੇਰ ਲੈਂਦੀ ਹੈ। ਘੇਰੇ ਵੀ ਕਿਉਂ ਨਾ, ਆਪਣੀ ਪਤਨੀ, ਦੇਵੀ ਵਰਗੀ ਪਤਨੀ ਨੂੰ ਪਤਨੀ ਵਾਲਾ ਪਿਆਰ ਜੋ ਨਹੀਂ ਦੇ ਸਕਿਆ। ਤੇ ਪ੍ਰੀਤ ਇੰਨੇ ਵਿੱਚ ਹੀ ਸਬਰ ਕਰ ਗਈ। ਵੈਸੇ ਵੀ ਔਰਤ ਵਿੱਚ ਆਦਮੀ ਤੋਂ ਜ਼ਿਆਦਾ ਸਬਰ ਹੁੰਦਾ ਹੈ। ਮਨਜੀਤ ਨੇ ਤਾਂ ਕਦੇ ਹੁਣ ਤੱਕ ਪ੍ਰੀਤ ਨੂੰ ਹੱਥ ਵੀ ਨਹੀਂ ਸੀ ਲਾਇਆ। ਇੱਕ ਵਾਰ ਰੋਟੀ ਫੜਾਉਣ ਲੱਗਿਆਂ ਉਹਦੀਆਂ ਉਂਗਲਾਂ ਆਪਸ ਵਿੱਚ ਛੂਹ ਗਈਆਂ। ਮਨਜੀਤ ਨੇ ਇੱਕਦਮ ਹੱਥ ਪਿੱਛੇ ਕਰ ਲਿਆ। ਤੇ ਪ੍ਰੀਤ ਹੱਥੋਂ ਰੋਟੀ ਵੀ ਹੇਠਾਂ ਡਿੱਗ ਪਈ ਸੀ। ਔਰਤਾਂ ਤਾਂ ਇੰਜ ਕਰਦੀਆਂ ਸੁਣੀਆਂ ਸਨ, ਪਰ ਇੱਕ ਆਦਮੀ! ਪਰ ਪ੍ਰੀਤ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਸੀ। ਇੰਨਾ ਸਬਰ ਤਾਂ ਅੱਜਕੱਲ੍ਹ ਦੀਆਂ ਕੁੜੀਆਂ ਵਿੱਚ ਕਿੱਥੇ ਹੁੰਦਾ ਹੈ। ਪਰ ਉਹ ਹਮੇਸ਼ਾ ਖੁਸ਼ ਰਹਿਣ ਦਾ ਯਤਨ ਕਰਦੀ ਤੇ ਮਨਜੀਤ ਉੱਤੇ ਜ਼ਿਆਦਾ ਦਬਾਅ ਵੀ ਨਾ ਪਾਉਂਦੀ। ਉਸ ਨੂੰ ਇਹ ਵੀ ਅਹਿਸਾਸ ਹੋ ਰਿਹਾ ਸੀ ਕਿ ਮਨਜੀਤ ਵੀ ਉਸ ਨੂੰ ਪਿਆਰ ਕਰਨ ਲੱਗ ਪਿਆ ਹੈ। ਅੱਖਾਂ ਵਿੱਚ ਸਭ ਕੁਝ ਕਹਿ ਦਿੰਦੀਆਂ ਹਨ, ਪਰ ਮਨਜੀਤ ਨੇ ਮੂੰਹੋਂ ਬੋਲ ਕੇ ਕਦੇ ਨਹੀਂ ਸੀ ਕਿਹਾ। ਅੱਜ ਮਨਜੀਤ ਜਦੋਂ ਖੇਤੋਂ ਵਾਪਸ ਆਇਆ ਤਾਂ ਕੁਝ ਥੱਕਿਆ ਹੋਇਆ ਸੀ। ਉਸ ਨੇ ਆਉਂਦਿਆਂ ਹੀ ਮਾਂ ਨੂੰ ਆਵਾਜ਼ ਮਾਰੀ। ਮਾਂ ਘਰ ਵਿੱਚ ਨਹੀਂ ਸੀ ਤਾਂ ਪ੍ਰੀਤ ਉਸ ਦੇ ਕੋਲ ਭੱਜੀ ਆਈ। ਉਸ ਦਾ ਮੱਥਾ ਪੂਰੀ ਤਰ੍ਹਾਂ ਗਰਮ ਸੀ। ਪ੍ਰੀਤ ਇੱਕਦਮ ਘਬਰਾ ਗਈ। ਘਰ ਵਿੱਚ ਕੋਈ ਵੀ ਨਹੀਂ ਸੀ। ਉਸ ਨੇ ਹੌਸਲੇ ਤੋਂ ਕੰਮ ਲਿਆ।
ਕਾਰ ਵਿੱਚ ਮਨਜੀਤ ਨੂੰ ਬਿਠਾਇਆ ਤੇ ਹਸਪਤਾਲ ਪਹੁੰਚ ਗਈ। ਮਾਮੇ ਘਰ ਸਿੱਖੀ ਕਾਰ ਅੱਜ ਪਹਿਲੀ ਵਾਰ ਉਸ ਦੇ ਕੰਮ ਆ ਰਹੀ ਸੀ। ਮਾਮੇ ਦੇ ਘਰ ਵੀ ਫੋਨ ਕਰ ਦਿੱਤਾ ਤੇ ਸੱਸ ਦੇ ਮਗਰ ਗੁਆਂਢੀਆਂ ਦਾ ਮੁੰਡਾ ਭੇਜ ਦਿੱਤਾ। ਡਾਕਟਰ ਨੇ ਹਾਲਤ ਵੇਖਦਿਆਂ ਹੀ ਦਾਖਲ ਕਰ ਲਿਆ। ਟੈਸਟ ਆਦਿ ਕਰਨ ਤੋਂ ਬਾਅਦ ਡਾਕਟਰ ਨੇ ਦੱਸਿਆ ਕਿ ਵੈਸੇ ਘਬਰਾਉਣ ਵਾਲੀ ਗੱਲ ਤਾਂ ਨਹੀਂ ਹੈ, ਪਰ ਇੱਕਦਮ ਸ਼ਰਾਬ ਛੱਡਣ ਕਰਕੇ ਹਾਲਤ ਖਰਾਬ ਹੋ ਗਈ ਹੈ। ਕੁਝ ਕੁ ਦਿਨ ਹਸਪਤਾਲ ਵਿੱਚ ਰਹਿਣਾ ਪਵੇਗਾ। ਪ੍ਰੀਤ ਨੇ ਮਨਜੀਤ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। ਮਾਮਾ ਜੀ ਅਤੇ ਸੱਸ ਸਹੁਰਾ ਵੀ ਪਹੁੰਚ ਗਏ। ਪ੍ਰੀਤ ਨੇ ਬੜੇ ਹੌਸਲੇ ਤੋਂ ਕੰਮ ਲਿਆ। ਲਗਾਤਾਰ ਮਨਜੀਤ ਦੀ ਸੇਵਾ ਕਰਦੀ ਰਹੀ। ਚਾਰ ਦਿਨ ਉਹ ਹਸਪਤਾਲ ਵਿੱਚ ਰਹੀ। ਪ੍ਰੀਤ ਇੱਕ ਮਿੰਟ ਵੀ ਨਹੀਂ ਸੁੱਤੀ। ਖਾਣਾ ਖਵਾਉਣਾ, ਦਵਾਈ ਦੇਣ ਵਿੱਚ ਇੱਕ ਮਿੰਟ ਵੀ ਲੇਟ ਨਹੀਂ ਸੀ ਹੁੰਦੀ। ਉਸ ਦੀ ਸਖਤ ਮਿਹਨਤ ਅਤੇ ਪਿਆਰ ਕਰਕੇ ਮਨਜੀਤ ਜਲਦੀ ਠੀਕ ਹੋ ਗਿਆ। ਅੱਜ ਮਨਜੀਤ ਨੂੰ ਛੁੱਟੀ ਮਿਲਣ ਵਾਲੀ ਸੀ। ਪ੍ਰੀਤ ਖੁਸ਼ ਸੀ ਕਿ ਉਸ ਦਾ ਮਨਜੀਤ ਠੀਕ ਹੋ ਗਿਆ ਹੈ। ਉਹ ਘਰ ਜਾਣ ਲਈ ਸਮਾਨ ਵਗੈਰਾ ਸਮੇਟ ਰਹੀ ਸੀ ਤੇ ਸਹੁਰਾ ਬਿੱਲ ਦੇਣ ਗਿਆ ਸੀ ਤਾਂ ਮਨਜੀਤ ਨੇ ਪ੍ਰੀਤ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਪ੍ਰੀਤ, ਤੂੰ ਘਰ ਚਲੀ ਜਾ। ਕਿਉਂ ਮਨਜੀਤ ਜੀ? ਹਾਲੇ ਤਾਂ ਘੰਟੇ ਨੂੰ ਛੁੱਟੀ ਮਿਲਣੀ ਹੈ, ਆਪਾਂ ਇਕੱਠੇ ਚੱਲਦੇ ਹਾਂ। ਨਹੀਂ, ਤੂੰ ਪਹਿਲਾਂ ਜਾ। ਪਹਿਲਾਂ ਕਿਉਂ? ਮੈਂ ਤੇਰੇ ਨਾਲ ਬਹੁਤ ਧੱਕਾ ਕੀਤਾ ਹੈ, ਮੈਨੂੰ ਮਾਫ਼ ਕਰ ਦੇ। ਇਹ ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਮੇਰੇ ਪਤੀ ਹੋ, ਮੇਰੇ ਲਈ ਸਭ ਕੁਝ ਹੋ। ਅਸੀਂ ਬਾਅਦ ਵਿੱਚ ਆਉਂਦੇ ਹਾਂ। ਤੁਸੀਂ ਇੰਜ ਕਰੋ, ਮੇਰੇ ਘਰ ਆਉਣ ਤੋਂ ਪਹਿਲਾਂ ਆਪਣੇ ਕਮਰੇ ਨੂੰ ਫਿਰ ਸਜਾ ਦਿਓ। ਉਹੀ ਕੱਪੜੇ ਪਾਉਣਾ ਜਿਹੜੇ ਵਿਆਹ ਵਾਲੇ ਦਿਨ ਤੁਸੀਂ ਪਾਏ ਸੀ। ਮੈਂ ਆਪਣੀ ਦੁਲਹਨ ਦੇ ਰੂਪ ਵਿੱਚ ਤੁਹਾਨੂੰ ਵੇਖਣਾ ਚਾਹੁੰਦਾ ਹਾਂ। ਮੇਰੇ ਆਉਣ 'ਤੇ ਘੁੰਡ ਕੱਢ ਕੇ ਬੈਠੀ ਹੋਈਂ। ਅਸਲ ਵਿੱਚ ਅੱਜ ਮੈਂ ਤੇਰਾ ਘੁੰਡ ਚੁੱਕਾਂਗਾ ਤੇ ਅੱਜ ਹੋਵੇਗੀ ਆਪਣੀ ਅਸਲ ਸੁਹਾਗ ਰਾਤ। ਪ੍ਰੀਤ ਖੁਸ਼ੀ-ਖੁਸ਼ੀ ਘਰ ਨੂੰ ਤੁਰ ਪਈ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਅਸਲ ਸੁਹਾਗਰਾਤ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਨਾ। ਮੇਰੇ ਪੇਂਡੂ ਜ਼ਿੰਦਗੀ ਚੈਨਲ ਤੇ ਤੁਸੀਂ ਅੱਜ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਕਿਤੇ ਨਾ ਜਾਣਾ। ਅਸੀਂ ਇੱਦਾਂ ਹੀ ਤੁਹਾਡੇ ਲਈ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ।